ਇਸ ਵਾਰ ਦੀ ਐਗਜ਼ੀਬਿਸ਼ਨ ਵਿੱਚ ਕੀ ਕੁਝ ਖਾਸ ਰਹੇਗਾ?
250 ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟੀਸਪੇਟ ਕਰ ਰਹੀਆਂ, ਲੇਟੈਸਟ ਐਗਰੀਕਲਚਰ ਨਾਲ ਰਿਲੇਟਡ ਮਸ਼ੀਨਰੀ ਲੈ ਕੇ ਆਈਆਂ ਹੋਈਆਂ। ਲੇਬਰ ਦੀ ਪ੍ਰੋਬਲਮ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਆਟੋਮੇਸ਼ਨ ਕਰ ਸਕਦੇ ਹਾਂ। ਹੁਣ ਝੋਨਾ ਲੱਗੂਗਾ, ਤੁਹਾਨੂੰ ਲੇਬਰ ਦੀ ਬੜੀ ਮੁਸ਼ਕਲ ਆਉਣੀ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਹੋਰ ਮਸ਼ੀਨੀਕਰਨ ਕਰ ਸਕਦੇ ਹਾਂ ਉਹਦਾ। ਪੰਜਾਬ, ਹਰਿਆਣਾ ਔਰ ਹਿਮਾਚਲ ਪ੍ਰਦੇਸ਼, ਰਾਜਸਥਾਨ ਤੋਂ ਬਹੁਤ ਫਾਰਮਰਸ ਅੱਜ ਆਏ ਹੋਏ ਨੇ।
ਕੁਝ ਖਾਸ ਚੀਜ਼ਾਂ ਦੇ ਉੱਤੇ ਵੀ ਫੋਕਸ ਕੀਤਾ ਜਾ ਰਿਹਾ ਵਾ ਤਾਂ ਕਿ ਕਿਸਾਨ ਜਿਹੜਾ ਵਾ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਨਿਕਲ ਸਕਣ।
ਜਿਸ ਤਰ੍ਹਾਂ ਕਿ ਤੁਸੀਂ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਵੱਢਣਾ, ਉਸ ਤੋਂ ਬਾਅਦ ਸਾਡੀ ਪ੍ਰੋਡਿਊਸ ਹੈ ਜਿਹੜੀ ਸਾਡੀ, ਉਹਨੂੰ ਅਸੀਂ ਪ੍ਰੋਸੈਸ ਕਰਨਾ, ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਆਪਰੇਸ਼ਨਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਮੈਨੂਫੈਕਚਰਰ ਨੇ ਉਹ ਵੀ ਆਪਣਾ ਪੂਰਾ ਟੈਕਨੋਲੋਜੀ ਅਪਗ੍ਰੇਡ ਕਰ ਰਹੇ ਨੇ ਕਿ ਫਾਰਮਰ ਨੂੰ ਕਿੱਦਾਂ ਫਾਇਦਾ ਕੀਤਾ ਜਾ ਸਕਦਾ ਜਾਂ ਲੇਬਰ ਘੱਟ ਕਿਵੇਂ ਹੋ ਸਕਦੀ ਹੈ, ਇਨਪੁਟ ਕਾਸਟ ਕਿਵੇਂ ਘਟਾਈ ਜਾ ਸਕਦੀ ਹੈ। ਤਾਂ ਇਹ ਤੁਸੀਂ ਆ ਕੇ ਦੇਖੋਗੇ, ਬਹੁਤ ਸਾਰੀ ਕੈਟਾਗਰੀਜ਼ ਨੇ, ਇੱਕ ਦੋ ਮੈਂ ਦੱਸ ਨਹੀਂ ਪਾਊਂਗਾ, ਤਾਂ ਇਹ ਆ ਕੇ ਵੇਖਣਾ ਪੈਣਾ ਕਿਉਂਕਿ 250 ਕੰਪਨੀਆਂ ਪੂਰੇ ਇੰਡੀਆ ਤੋਂ ਆਈਆਂ ਹੋਈਆਂ ਨੇ ਤੇ ਇਹਦਾ ਆ ਕੇ ਵੱਧ ਤੋਂ ਵੱਧ ਦੇਖ ਕੇ ਫਾਇਦਾ ਲਓ।
ਪੰਜਾਬ ਖੇਤੀਬਾੜੀ ਸੂਬੇ ਦੇ ਨਾਮ ਦੇ ਨਾਲ ਮਸ਼ਹੂਰ ਹੈ ਤੇ ਖੇਤੀਬਾੜੀ ਨੂੰ ਹੋਰ ਲਾਹੇਵੰਦ ਕਰਾਉਣ ਵਾਸਤੇ ਜਿੱਥੇ ਸਰਕਾਰਾਂ ਯਤਨ ਕਰ ਰਹੀਆਂ, ਉੱਥੇ ਹੀ ਹੁਣ ਲੁਧਿਆਣਾ ਦੇ ਵਿੱਚ INDIA AGRI EXPO 2026 ਦੀ ਅੱਜ ਤੋਂ ਸ਼ੁਰੂਆਤ ਹੋਈ ਹੈ। ਕੀ ਰਹੇਗਾ ਇਸ ਐਗਜ਼ੀਬਿਸ਼ਨ ਦੇ ਵਿੱਚ ਖਾਸ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਇਸ ਐਗਜ਼ੀਬਿਸ਼ਨ ਦੇ ਆਯੋਜਕ GS Dhillon ਜੀ। ਢਿੱਲੋਂ ਸਾਹਿਬ, ਜਿੱਥੇ ਸਰਕਾਰ ਯਤਨ ਕਰ ਰਹੀ ਹੈ ਕਿ ਖੇਤੀਬਾੜੀ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇ, ਨਵੀਂ ਨਵੀਂ ਤਕਨੀਕ ਆਵੇ, ਉੱਥੇ ਤੁਹਾਡਾ ਯੋਗਦਾਨ ਵੀ ਇਸ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ। ਇੰਡੀਆ ਐਗਰੀ ਐਕਸਪੋ ਅੱਜ ਤੁਸੀਂ ਇਸ ਦੀ ਸ਼ੁਰੂਆਤ ਹੋਈ ਹੈ, ਇਸ ਵਾਰ ਦੀ ਐਗਜ਼ੀਬਿਸ਼ਨ ਵਿੱਚ ਕੀ ਕੁਝ ਖਾਸ ਰਹੇਗਾ?
ਇੰਡੀਆ ਐਗਰੀ ਐਕਸਪੋ ਦਾ ਇਹ 6ਵਾਂ ਐਡੀਸ਼ਨ ਹੈ ਔਰ ਸਰਕਾਰ ਠੀਕ ਹੈ, ਤੁਸੀਂ ਬਹੁਤ ਠੀਕ ਕਹਿ ਰਹੇ ਹੋ ਕਿ ਸਰਕਾਰ ਦਾ ਪੂਰਾ ਇਸ ਚੀਜ਼ 'ਤੇ ਹੈ ਕਿ ਜਿਹੜਾ ਸਾਡਾ ਫਾਰਮਰ ਹੈ ਉਹਦੀ ਇਨਕਮ ਵਧੇ, ਕੁਝ ਡਾਇਵਰਸੀਫਿਕੇਸ਼ਨ ਵੱਲ ਨੂੰ ਵੀ ਫਾਰਮਰਸ ਜਾਣ ਤਾਂ ਕਿ ਇਨਕਮ ਵਧੇ। ਪਲੱਸ ਜਿਹੜਾ ਅਸੀਂ ਪ੍ਰੋਡਿਊਸ, ਜਿਹੜਾ ਐਗਰੀਕਲਚਰ ਪ੍ਰੋਡਿਊਸ ਅਸੀਂ ਪੈਦਾ ਕਰਦੇ, ਜਿਹੜਾ ਅਨਾਜ ਜਾਂ ਕੋਈ ਅਸੀਂ ਹਾਰਟੀਕਲਚਰ ਨਾਲ ਰਿਲੇਟਡ ਆ ਜਾਂ ਸਬਜ਼ੀਆਂ, ਫਲ ਫਰੂਟ ਜੋ ਵੀ ਹੈ, ਔਰ ਸਰਕਾਰ ਕਹਿੰਦੀ ਹੈ ਕਿ ਉਹਨੂੰ ਅਸੀਂ ਪ੍ਰੋਸੈਸਿੰਗ ਵੱਲ ਨੂੰ ਲੈ ਕੇ ਜਾਈਏ ਤਾਂ ਕਿ ਦੁੱਗਣਾ ਰੇਟ ਜਾਂ ਤਿੱਗਣਾ ਰੇਟ ਅਸੀਂ ਲੈ ਸਕੀਏ। ਤਾਂ ਇਹਦੇ ਨਾਲ ਸੰਬੰਧਿਤ ਮਸ਼ੀਨਰੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। 250 ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟੀਸਪੇਟ ਕਰ ਰਹੀਆਂ, ਲੇਟੈਸਟ ਐਗਰੀਕਲਚਰ ਨਾਲ ਰਿਲੇਟਡ ਮਸ਼ੀਨਰੀ ਲੈ ਕੇ ਆਈਆਂ ਹੋਈਆਂ ਤਾਂ ਕਿ ਤੁਹਾਡੀ ਇਨਪੁਟ ਕਾਸਟ ਘਟਾਈ ਜਾ ਸਕੇ। ਲੇਬਰ ਦੀ ਪ੍ਰੋਬਲਮ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਆਟੋਮੇਸ਼ਨ ਕਰ ਸਕਦੇ ਹਾਂ। ਹੁਣ ਝੋਨਾ ਲੱਗੂਗਾ, ਤੁਹਾਨੂੰ ਲੇਬਰ ਦੀ ਬੜੀ ਮੁਸ਼ਕਲ ਆਉਣੀ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਹੋਰ ਮਸ਼ੀਨੀਕਰਨ ਕਰ ਸਕਦੇ ਹਾਂ ਉਹਦਾ। ਤਾਂ ਉਸ ਤਰ੍ਹਾਂ ਦੀਆਂ ਇੱਥੇ ਮਸ਼ੀਨਾਂ ਡਿਸਪਲੇ 'ਤੇ ਨੇ ਤੇ ਅੱਜ ਮੈਂ ਦੇਖ ਰਿਹਾ ਕਿ ਬਹੁਤ ਹੀ ਬਹੁਤ ਅੱਛਾ ਪੰਜਾਬ, ਹਰਿਆਣਾ ਔਰ ਹਿਮਾਚਲ ਪ੍ਰਦੇਸ਼, ਰਾਜਸਥਾਨ ਤੋਂ ਬਹੁਤ ਫਾਰਮਰਸ ਅੱਜ ਆਏ ਹੋਏ ਨੇ, ਤਾਂ ਉਹ ਇਹਦਾ ਫਾਇਦਾ ਲੈਣਗੇ, ਬਿਲਕੁਲ ਲੈਣਗੇ ਆਉਣ ਵਾਲੇ ਟਾਈਮ 'ਚ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ 250 ਤੋਂ ਵੱਧ ਕੰਪਨੀਆਂ ਇਸ ਜਗ੍ਹਾ ਤੇ ਜਿਹੜਾ ਵਾ ਆਲ ਓਵਰ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਤੇ ਕਿਸਾਨਾਂ ਦੇ ਜਿਹੜਾ ਵਾ ਫਸਲੀ ਚੱਕਰ ਤੋਂ ਕੱਢਣ ਵਾਸਤੇ ਨਵੀਂ ਤਕਨੀਕ ਜਿਹੜੀ ਆ ਦੂਜੀ ਹੋਰ ਫਸਲਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕੁਝ ਖਾਸ ਚੀਜ਼ਾਂ ਦੇ ਉੱਤੇ ਵੀ ਫੋਕਸ ਕੀਤਾ ਜਾ ਰਿਹਾ ਵਾ ਤਾਂ ਕਿ ਕਿਸਾਨ ਜਿਹੜਾ ਵਾ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਨਿਕਲ ਸਕਣ।
ਇੱਥੇ ਮਲਟੀਪਲ ਤੁਹਾਡੇ ਕੋਲੇ ਆਪਸ਼ਨਸ ਅਵੇਲੇਬਲ ਹੈਗੀਆਂ ਨੇ, ਜਿਸ ਤਰ੍ਹਾਂ ਕਿ ਤੁਸੀਂ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਵੱਢਣਾ, ਉਸ ਤੋਂ ਬਾਅਦ ਸਾਡੀ ਪ੍ਰੋਡਿਊਸ ਹੈ ਜਿਹੜੀ ਸਾਡੀ, ਉਹਨੂੰ ਅਸੀਂ ਪ੍ਰੋਸੈਸ ਕਰਨਾ, ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਆਪਰੇਸ਼ਨਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਉਹ ਜਿਹੜੇ ਮੈਨੂਫੈਕਚਰਰ ਨੇ, ਉਹ ਵੀ ਆਪਣਾ ਪੂਰਾ ਟੈਕਨੋਲੋਜੀ ਅਪਗ੍ਰੇਡ ਕਰ ਰਹੇ ਨੇ ਕਿ ਫਾਰਮਰ ਨੂੰ ਕਿੱਦਾਂ ਫਾਇਦਾ ਕੀਤਾ ਜਾ ਸਕਦਾ ਹੈ ਜਾਂ ਲੇਬਰ ਘੱਟ ਕਿਵੇਂ ਹੋ ਸਕਦੀ ਹੈ, ਇਨਪੁਟ ਕਾਸਟ ਕਿਵੇਂ ਘਟਾਈ ਜਾ ਸਕਦੀ ਹੈ, AI ਦਾ ਕੀ ਆਉਣ ਵਾਲੇ ਟਾਈਮ 'ਚ ਐਗਰੀਕਲਚਰ 'ਚ ਰਹੂਗਾ ਔਰ ਪਾਣੀ ਦੀ ਪ੍ਰੋਬਲਮ ਜਿਸ ਤਰ੍ਹਾਂ ਉਹਨੂੰ ਕਿੱਦਾਂ ਦੂਰ ਕੀਤਾ ਜਾਵੇ, ਮਲਟੀ ਜਿਹੜੀ ਇਰੀਗੇਸ਼ਨ ਦੇ ਉੱਤੇ ਬਹੁਤ ਸਾਰੀ ਟੈਕਨੋਲੋਜੀਜ਼ ਨੇ। ਤਾਂ ਇਹ ਤੁਸੀਂ ਆ ਕੇ ਦੇਖੋਗੇ, ਬਹੁਤ ਸਾਰੀ ਕੈਟਾਗਰੀਜ਼ ਨੇ, ਇੱਕ ਦੋ ਮੈਂ ਦੱਸ ਨਹੀਂ ਪਾਊਂਗਾ, ਤਾਂ ਇਹ ਆ ਕੇ ਵੇਖਣਾ ਪੈਣਾ ਕਿਉਂਕਿ 250 ਕੰਪਨੀਆਂ ਪੂਰੇ ਇੰਡੀਆ ਤੋਂ ਆਈਆਂ ਹੋਈਆਂ ਨੇ ਤੇ ਇਹਦਾ ਆ ਕੇ ਵੱਧ ਤੋਂ ਵੱਧ ਦੇਖ ਕੇ ਫਾਇਦਾ ਲਓ।
ਤਕਨੀਕ ਅਤੇ ਮਸ਼ੀਨਰੀ ਦੇ ਨਾਲ ਨਾਲ ਕਿਸਾਨਾਂ ਨੂੰ ਜਾਗਰੂਕਤਾ ਵਾਸਤੇ ਵੀ ਕੋਈ ਸੈਮੀਨਾਰ ਜਾਂ ਕੁਝ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਜਿਹੜੇ ਕਿਸਾਨ ਇੱਥੇ ਆ ਰਹੇ ਨੇ, ਜਿਹੜੀਆਂ ਕੰਪਨੀਆਂ ਵੱਲੋਂ ਵੀ ਕੀਤਾ ਜਾ ਰਿਹਾ, ਕੁਝ ਆਪਣੇ ਲੈਵਲ ਤੇ ਵੀ ਤੁਹਾਡੇ ਵੱਲੋਂ ਵੀ ਕੀਤਾ ਜਾ ਰਿਹਾ?
ਬਿਲਕੁਲ, ਸਾਡੇ ਕੋਲੇ ਸੈਮੀਨਾਰ, ਰੈਗੂਲਰ ਸੈਮੀਨਾਰ ਨੇ, ਅਸੀਂ ਉਹਨਾਂ ਨੂੰ ਬਾਰ-ਬਾਰ WhatsApp 'ਤੇ ਉਹ ਭੇਜ ਵੀ ਰਹੇ ਹਾਂ ਕਿਸਾਨ ਭਰਾਵਾਂ ਨੂੰ। ਤਾਂ ਇਹਦੇ 'ਚ ਕੀ ਹੈ, ਜਿਵੇਂ ਅੱਜ ਵੀ PAU ਦੇ ਨਾਲ ਮਿਲ ਕੇ ਔਰ ਸਿਫਟ ਔਰ ਸਾਡੀਆਂ ਐਸੋਸੀਏਸ਼ਨਸ, ਇਹਨਾਂ ਨੇ ਮਿਲ ਕੇ ਗੱਲਬਾਤ ਕੀਤੀ ਔਰ ਕੱਲ੍ਹ ਫਿਰ ਸੈਮੀਨਾਰ ਹੈਗਾ, ਤਾਂ ਸੈਮੀਨਾਰ ਦੀ ਡਿਟੇਲ ਤੁਹਾਨੂੰ ਦੇਵਾਂਗੇ ਕੱਲ੍ਹ ਵੀ ਸਿਫਟ ਕਿ ਅਸੀਂ ਵਾਢੀ ਤੋਂ ਬਾਅਦ ਪ੍ਰੋਸੈਸਿੰਗ ਦੇ ਵਿੱਚ ਕਿਵੇਂ ਕੀ ਕਰ ਸਕਦੇ ਹਾਂ, ਇਸ ਦੇ ਉੱਤੇ ਕੱਲ੍ਹ ਸਾਡਾ ਸੈਮੀਨਾਰ ਹੈ। ਫਿਰ ਇੱਕ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਹੈ ਕਿ ਤੁਸੀਂ ਅਗਰ ਕੋਈ ਚੀਜ਼ ਬਣਾਉਣੀ, ਪੋਲੀ ਹਾਊਸ ਹੀ ਬਣਾਉਣਾ ਤੁਸੀਂ, ਤਾਂ ਉਹਦੇ 'ਤੇ ਤੁਹਾਨੂੰ ਪੈਸੇ ਕਿਵੇਂ ਮਿਲਣਗੇ, ਇਸ 'ਤੇ ਵੀ ਕੱਲ੍ਹ ਅਸੀਂ ਸੈਮੀਨਾਰ ਕਰ ਰਹੇ ਹਾਂ। ਤੇ ਇਸ ਤਰ੍ਹਾਂ ਦੇ ਵੱਖ-ਵੱਖ ਸੈਮੀਨਾਰ ਅਸੀਂ ਹੈਗੇ ਆ, ਉਹ ਬਹੁਤ ਸਾਡੇ ਐਕਸਪਰਟ ਨੇ। ਉਹਦੇ 'ਚ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਹੈ, ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਹੈ, ਹਾਰਟੀਕਲਚਰ ਵਾਲੇ ਵੀ ਸਾਡੇ ਨਾਲ ਇੱਥੇ ਸੈਮੀਨਾਰ ਕਰ ਰਹੇ ਨੇ, PAU ਹੈ, ਸਿਫਟ ਹੈ, KVKs ਜਿਹੜੇ ਉਹ ਵੀ ਕੱਲ੍ਹ ਸੈਮੀਨਾਰ ਕਰਨਗੇ। ਤੇ ਬਹੁਤ ਸਾਰੀ ਇੱਦਾਂ ਦੀ ਜਾਣਕਾਰੀ ਸ਼ੇਅਰ ਹੋ ਰਹੀ ਹੈ।
ਅੱਜ ਪਹਿਲਾ ਦਿਨ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ, ਦੂਜਾ ਅਤੇ ਤੀਜਾ ਦਿਨ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰ ਰਹੇ ਹੋ?
ਮੈਂ ਪੰਜਾਬ ਨੂੰ ਜਾਂ ਨਾਰਥ ਇੰਡੀਆ ਨੂੰ ਕਹੂੰਗਾ ਕਿ ਦੇਖੋ, 250 ਕੰਪਨੀ ਇੱਕੋ ਹੀ ਜਗ੍ਹਾ ਤੇ ਹੈ। ਕਿਤੇ ਵੀ ਆਪਾਂ ਇਸ ਤਰ੍ਹਾਂ ਦਾ ਕਿਸੇ ਵੀ ਐਗਜ਼ੀਬਿਸ਼ਨ 'ਚ ਜਾ ਕੇ ਹੀ ਦੇਖ ਸਕਦੇ ਹੁੰਦੇ ਹਾਂ। ਤਾਂ ਪੰਜਾਬ 'ਚ ਇਹੀ ਇੱਕ ਐਗਜ਼ੀਬਿਸ਼ਨ ਹੈ ਜਿਹਦੇ 'ਚ ਤੁਸੀਂ ਸਾਰੀਆਂ ਕੰਪਨੀਆਂ ਨੂੰ ਮਿਲ ਸਕਦੇ ਹੋ, ਉਹਨਾਂ ਦੀ ਕੀ ਨਵੀਂ ਟੈਕਨੋਲੋਜੀ ਹੈ। ਜ਼ਰੂਰੀ ਨਹੀਂ ਅਸੀਂ ਅੱਜ ਖਰੀਦਣਾ ਹੀ, ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰ ਲਈਏ ਉਹਨੂੰ, ਸਮਝ ਕੇ ਉਹਨੂੰ ਦੇਖੀਏ ਕਿ ਸਾਡੇ ਨਾਲ ਕਿਵੇਂ ਇਹ ਫਿੱਟ ਬੈਠ ਸਕਦੀ ਹੈ ਇਹ ਟੈਕਨੋਲੋਜੀ, ਤਾਂ ਉਹਨਾਂ ਨਾਲ ਆ ਕੇ ਗੱਲਬਾਤ ਕਰੀਏ ਤਾਂ ਕਿ ਆਉਣ ਵਾਲੇ ਟਾਈਮ 'ਚ ਮਸ਼ੀਨੀਕਰਨ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ ਖੇਤੀ ਦਾ। ਹੁਣ ਟੈਕਨੋਲੋਜੀ ਜਿਹੜੀ ਬਹੁਤ ਜ਼ਰੂਰੀ ਹੈ ਤੇ ਉਹਦੇ ਲਈ ਆ ਕੇ ਇਹਨੂੰ ਦੇਖਣਗੇ, ਉਹੀ ਮੈਂ ਕਹਿਣਾ ਚਾਹੂੰਗਾ ਸਭ ਨੂੰ।
ਜੀ ਬਿਲਕੁਲ, ਇਹ ਸੀਗੇ ਜੀਐਸ ਢਿੱਲੋਂ ਜਿਹੜੇ ਇਸ ਐਗਜੀਬਿਸ਼ਨ ਨੂੰ ਲੈ ਕੇ ਪੂਰੀ ਰੂਪਰੇਖਾ ਦੱਸਦੇ ਹੋਏ ਨਜ਼ਰ ਆ ਰਹੇ ਨੇ। ਇਸ ਐਗਜੀਬਿਸ਼ਨ ਦੇ ਵਿੱਚ ਜਿੱਥੇ ਮਸ਼ੀਨਰੀ ਅਤੇ ਤਕਨੀਕ ਦਾ ਸੁਮੇਲ ਆ, ਉੱਥੇ ਹੀ ਸੈਮੀਨਾਰਾਂ ਦੇ ਜ਼ਰੀਏ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਤਾਂ ਕਿ ਕਿਸਾਨੀ ਨੂੰ ਹੋਰ ਲਾਹੇਵੰਦ ਕੀਤਾ ਜਾ ਸਕੇ। ਤਾਂ ਕਿਸਾਨ ਭਰਾਵਾਂ ਨੂੰ ਅਪੀਲ ਹੈ, ਵੱਡੀ ਗਿਣਤੀ ਦੇ ਵਿੱਚ ਇਸ ਐਗਜੀਬਿਸ਼ਨ ਦਾ ਹਿੱਸਾ ਬਣੋ ਤੇ ਆਪਣੀ ਜਾਗਰੂਕਤਾ ਹੋਰ ਵਧਾਓ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਵਿਵੇਕ ਟਾਲ, charcha tv, Ludhiana.